ਪੰਜਾਬ ਸਰਕਾਰ ਪੰਚਾਇਤੀ ਚੋਣਾਂ ਕਰਵਾਉਣ ਦੇ ਮਾਮਲੇ ਵਿੱਚ ਇੱਕ ਕਦਮ ਅੱਗੇ ਵਧਦੀ ਹੋਈ ਵਿਖਾਈ ਦੇ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਕਰਵਾਉਣ ਦੇ ਲਈ ਮਾਮਲਾ ਭਖਾ ਲਿਆ ਗਿਆ ਹੈ। ਪੰਚਾਇਤ ਸਮਿਤੀਆਂ ਨੂੰ ਭੰਗ ਕਰਨ ਤੋਂ ਬਾਅਦ ਹੁਣ ਅਕਤੂਬਰ ਦੇ ਵਿੱਚ ਚੋਣਾਂ ਕਰਵਾਉਣ ਦਾ ਜਿਹੜਾ ਤਾਮਝਾਮ ਹੈ, ਉਹ ਵਿੱਢ ਦਿੱਤਾ ਗਿਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਕਿਹੜੇ ਵੇਲੇ ਹੋਣਗੀਆਂ, ਇਸ ਨੂੰ ਲੈ ਕੇ ਬੜਾ ਰਫੜ ਹੈ। ਹਰ ਦਿਨ ਨਵੀਂ ਖਬਰ ਆਉਂਦੀ ਹੈ। ਬੀਤੇ ਦਿਨ ਪੰਜਾਬ ਸਰਕਾਰ ਨੇ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਇਹ ਗੱਲ ਆਖੀ ਸੀ ਕਿ ਅਸੀਂ ਪੰਜ ਅਕਤੂਬਰ ਤੱਕ ਪੰਚਾਇਤੀ ਚੋਣਾਂ ਕਰਵਾ ਲਾਂਗੇ। ਉਸ ਤੋਂ ਬਾਅਦ ਅੱਜ ਇੱਕ ਵੱਡੀ ਅਪਡੇਟ ਆਈ ਹੈ। ਪੰਜਾਬ ਸਰਕਾਰ ਨੇ ਛਿਹੱਤਰ ਪੰਚਾਇਤ ਸਮਿਤੀਆਂ ਨੂੰ ਭੰਗ ਕਰ ਦਿੱਤਾ ਹੈ। ਇਸ ਤੋਂ ਬਾਅਦ ਇਹਨਾਂ ਪੰਚਾਇਤ ਸਮਿਤੀਆਂ ਦੇ ਪ੍ਰਸ਼ਾਸਨਿਕ ਜਿਹੜੇ ਹੈ ਉਹ ਡੀਡੀਪੀਓ ਨੂੰ ਲਗਾ ਦਿੱਤਾ ਗਿਆ ਹੈ। ਪੂਰਾ ਮਾਜਰਾ ਕੀ ਹੈ? ਦਰਅਸਲ ਪੰਜਾਬ ਸਰਕਾਰ ਨੇ ਅਕਤੂਬਰ ਦੇ ਮਹੀਨੇ ਪੰਚਾਇਤੀ ਚੋਣਾਂ ਕਰਵਾਉਣ ਦਾ ਮਨ ਬਣਾਇਆ। ਸੰਕੇਤ ਦਿੱਤੇ ਜਾ ਰਹੇ ਨੇ ਕਿ ਪੰਜਾਬ ਸਰਕਾਰ ਅਕਤੂਬਰ ਮਹੀਨੇ ਦੇ ਵਿੱਚ ਪੰਚਾਇਤੀ ਚੋਣਾਂ ਕਰਵਾ ਸਕਦੀ ਹੈ। ਪੰਚਾਇਤਾਂ ਨੂੰ ਭੰਗ ਕਰਨ ਤੋਂ ਬਾਅਦ ਹੁਣ ਪੰਚਾਇਤ ਸਮਿਤੀਆਂ ਨੂੰ ਵੀ ਭੰਗ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਧਿਕਾਰੀ, ਜਾਣੀ ਕਿ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਡੀਡੀਪੀਓ, ਚੋਣਾਂ ਹੋਣ ਤੱਕ ਇਹਨਾਂ ਪੰਚਾਇਤਾਂ ਦਾ ਕੰਮਕਾਜ ਦੇਖਣਗੇ। ਇਸ ਕੰਮਕਾਜ ਦੀ ਜਿਹੜੀ ਹੈ ਸਾਰੀ ਜ਼ਿੰਮੇਵਾਰੀ ਹੁਣ ਡੀਡੀਪੀਓਜ਼ ਦੀ ਹੋਵੇਗੀ। ਦੱਸ ਦਈਏ ਕਿ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਗ੍ਰਾਮ ਪੰਚਾਇਤਾਂ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਮਿਆਦ ਮੁੱਕਣ ਤੋਂ ਬਾਅਦ ਉਹ ਭੰਗ ਹੋ ਚੁੱਕੀਆਂ ਨੇ। ਬਾਕੀ ਰਹਿੰਦੀਆਂ ਇੱਕ ਸੌ ਤਰਵੰਜਾ ਦੇ ਵਿੱਚੋਂ ਛਿਹੱਤਰ ਪੰਚਾਇਤ ਸਮਿਤੀਆਂ ਸਰਕਾਰ ਨੇ ਭੰਗ ਕਰ ਦਿੱਤੀਆਂ ਨੇ। ਇਸ ਸਬੰਧ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਇਸ ਵੇਲੇ ਪੰਚਾਇਤੀ ਚੋਣਾਂ ਨਾ ਕਰਵਾਉਣ ਦੇ ਕਰਕੇ ਕਾਫੀ ਆਲੋਚਨਾ ਦਾ ਸਾਹਮਣਾ ਕਰ ਰਹੀ ਹੈ। ਬਗਾਨਿਆਂ ਨੇ ਤਾਂ ਕਰਨੀ ਹੀ ਕਰਨੀ ਹੈ। ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਪਿੰਡ ਪੱਧਰ ਤੇ, ਜਿਨ੍ਹਾਂ ਨੂੰ ਹਰ ਰੋਜ਼ ਲੋਕਾਂ ਦੇ ਨਾਲ ਕੰਮ ਪੈਂਦਾ, ਵਾਹ ਵਾਸਤਾ ਪੈਂਦਾ, ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਉਹ ਆਮ ਆਦਮੀ ਪਾਰਟੀ ਦੇ ਗਲ 'ਚ ਪਰਨਾ ਜ਼ਿਆਦਾ ਪਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਨਜ਼ਦੀਕੀ ਸਰਪੰਚ ਜਿਹੜੇ ਸੰਗਰੂਰ ਜ਼ਿਲ੍ਹੇ ਦੇ ਰਹੇ ਹੈ, ਉਹ ਵੀ ਇਸ ਮਾਮਲੇ ਦੇ ਵਿੱਚ ਲੈ ਕੇ ਪੰਜਾਬ ਸਰਕਾਰ ਤੋਂ ਖਫਾ ਨੇ ਕਿ ਪੰਚਾਇਤੀ ਚੋਣਾਂ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ, ਆਖਰਕਾਰ ਇਹਨਾਂ ਦੇ ਪਿੱਛੇ ਕਾਰਨ ਕੀ ਹੈ। ਸੂਤਰ ਦੱਸਦੇ ਆ ਕਿ ਸਰਕਾਰ ਤੋਂ ਇਹ ਸਾਰਾ ਮਸਲਾ ਹੈਂਡਲ ਹੀ ਨਹੀਂ ਹੋਇਆ, ਜਿਸ ਕਰਕੇ ਸਾਰਾ ਜਿਹੜਾ ਘਚੋਲਾ ਪਿਆ। ਪਹਿਲਾਂ ਸਮਾਂ ਰਹਿੰਦਿਆਂ ਪੰਚਾਇਤਾਂ ਭੰਗ ਕਰਤੀਆਂ, ਉਹ ਮਾਮਲਾ ਮਾਨਯੋਗ ਹਾਈ ਕੋਰਟ 'ਚ ਚਲੇ ਗਿਆ। ਹਾਈ ਕੋਰਟ ਨੇ ਉਸ ਮਾਮਲੇ ਦੇ ਵਿੱਚ ਸਰਕਾਰ ਦੀ ਕਿਰਕਿਰੀ ਹੁੰਦੀ ਵੇਖੀ ਤਾਂ ਸਰਕਾਰ ਨੇ ਸਟੈਪ ਬੈਕ ਲੈ ਲਿਆ। ਉਸ ਤੋਂ ਬਾਅਦ ਪੰਚਾਇਤਾਂ ਸਾਰੀਆਂ ਦੀਆਂ ਸਾਰੀਆਂ ਬਹਾਲ ਹੋਈਆਂ, ਉਹ ਸਰਪੰਚਾਂ ਨੂੰ ਕੰਮ ਨਹੀਂ ਦਿੱਤਾ ਗਿਆ। ਢਾਈ ਸਾਲ ਹੋ ਚੱਲੇ ਨੇ, ਪਿੰਡਾਂ ਦੇ ਵਿੱਚ ਪੈਸੇ ਨਹੀਂ ਆ ਰਹੇ, ਲੋਕਾਂ ਦੇ ਆਮ ਕੰਮ ਨੇ, ਦਸਤਖਤ ਕਰਵਾਉਣੇ ਨੇ, ਪੰਚਾਇਤਾਂ ਨੂੰ ਸਰਪੰਚ ਨੂੰ ਕਿਸੇ ਥਾਣੇ ਕਚਹਿਰੀ ਲੈ ਕੇ ਜਾਣਾ ਹੈ, ਉਹ ਨਹੀਂ ਹੋ ਰਹੇ, ਜਿਸ ਕਰਕੇ ਲੋਕਾਂ ਦੀ ਖੱਜਲ ਖੁਆਰੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਫਿਲਹਾਲ ਪੰਜਾਬ ਸਰਕਾਰ ਦੇਖਦੇ ਹਾਂ ਕਿ ਜਿਹੜੇ ਅਦਾਲਤ ਦੇ ਵਿੱਚ ਵਾਅਦਾ ਕਰਕੇ ਆਈ ਹੈ ਉੱਤੇ ਖਰਾ ਉਤਰਦੀ ਹੈ ਕਿ ਨਹੀਂ, ਪਰ ਪੰਚਾਇਤੀ ਚੋਣਾਂ ਇਸ ਸਮੇਂ ਪੰਜਾਬ ਸਰਕਾਰ ਦੇ ਲਈ ਇੱਕ ਵੱਡੀ ਗਲੇ ਦੇ ਵਿੱਚ ਹੱਡੀ ਬਣ ਕੇ ਉਤਰ ਚੁੱਕੀਆਂ ਨੇ।